ਪੈਟਰੋਲਿੰਗ ਜਿਹੜੀ ਹੈ traffic ਨੂੰ ਰਿਸਟ੍ਰਿਕਟ ਕੀਤਾ।
ਦੇਖੋ, ਬੇਸਿਕਲੀ ਜਿਵੇਂ ਮੈਂ ਪਹਿਲਾਂ ਕਿਹਾ ਸੀਗਾ ਕਿ traffic ਤੇ ਪੀਸੀਆਰ ਨੂੰ ਆਪਾਂ ਇੰਟੀਗ੍ਰੇਟ ਕਰਤਾ, ਨੰਬਰ ਇੱਕ। Number ਦੋ, ਡਿਊਟੀਆਂ ਐਂਡ ਰਿਸਪੌਂਸਿਬਿਲਿਟੀਆਂ ਜਿਹੜੀ ਹੈਗੀਆਂ, ਉਹ ਡੀਸੈਂਟਰਲਾਈਜ਼ ਕਰਤੀਆਂ, ਕਿਉਂਕਿ ਇਹ ਮੌਕੇ ਦਾ ਅਫਸਰ ਜਿਹੜਾ ਖੜਾ ਹੈ, ਉਹਨੂੰ ਪਤਾ ਹੈ ਕਿ ਕਿਸ ਪੁਆਇੰਟ ਤੇ ਕਿਸ ਟਾਈਮ ਤੇ ਜਾਮ ਲੱਗਦਾ ਹੈ, ਕੰਜੈਸ਼ਨ ਹੁੰਦਾ ਹੈ, ਕਿੱਥੇ ਵਨ ਵੇ ਦੀ ਜ਼ਰੂਰਤ ਹੈ, ਕਿੱਥੇ ਹੈਵੀ ਗੱਡੀਆਂ ਦੀ ਐਂਟਰੀ ਬੈਨ ਹੋਣੀ ਚਾਹੀਦੀ ਹੈ ਪਾਰਟਿਕੂਲਰ ਟਾਈਮ ਫਰੇਮ 'ਚ। ਇਸ ਲਈ ਸ਼ਹਿਰ 'ਚ ਜਿਹੜੇ ਪਹਿਲਾਂ ਚਾਰ ਜ਼ੋਨ ਸੀਗੇ, ਹੁਣ ਆਪਾਂ ਅੱਠ ਜ਼ੋਨ ਕਰਤੇ ਹਾਂ। ਤੁਸੀਂ ਦੇਖ ਲਿਆ, ਇਨ- ਇਹਨਾਂ ਨੂੰ ਗੱਡੀਆਂ ਸੀਗੀਆਂ ਸਾਡੇ ਕੋਲ, ਸੀਐਸਆਰ ਦੀ ਗੱਡੀਆਂ ਸੀਗੀਆਂ, ਉਹ ਪ੍ਰੋਵਾਈਡ ਕਰਾਈ ਗਈਆਂ। ਛੋਟਾ ਵੈਪਨ ਇਹਨਾਂ ਦੇ ਨਾਲ ਹੋਗਾ, ਵਾਕੀ ਟਾਕੀ ਸੈੱਟ ਹੋਣਗੇ। ਇਨ ਗੱਡੀਆਂ 'ਚ ਜੀਪੀਐਸ ਵੀ ਇੱਕ ਹਫ਼ਤੇ 'ਚ ਫਿਟ ਹੋ ਜਾਊਗਾ। ਇਹਨਾਂ ਦੇ ਪਰਮਨੈਂਟ ਹਾਲਟ ਪੁਆਇੰਟਸ ਹੋਣਗੇ। ਉਨ ਹਾਲਟ ਪੁਆਇੰਟਸ ਤੇ ਬੈਠ ਕੇ ਮੋਨੀਟਰ ਕਰਨਗੇ, ਰੈਗੂਲਰ ਵਿਜ਼ਿਟ ਕਰਨਗੇ ਜਿਹੜੇ ਜਿਹੜੇ ਕੰਜੈਸ਼ਨ ਪੁਆਇੰਟਸ ਹਨ, ਤੇ ਇਹਨਾਂ ਨੂੰ ਫੁੱਲ ਪਾਵਰ ਦਿੱਤੀਆਂ ਹੈ ਕਿ ਅਗਰ ਮੈਨ ਪਾਵਰ ਦੀ ਸ਼ਾਰਟੇਜ ਹੁੰਦੀ ਹੈ ਤੇ ਇਹ ਕੰਸਰਨ ਥਾਣੇ 'ਚ ਫੋਨ ਕਰਕੇ ਹੋਰ ਮੈਨ ਪਾਵਰ ਮੰਗਾ ਲੈਣ। ਬਟ traffic ਜੈਮ ਜਿਹੜਾ ਹੈ, ਕੰਜੈਸ਼ਨ ਪੁਆਇੰਟਸ ਹੈ, ਉਹ ਅੱਜ ਤੋਂ ਤੁਸੀਂ ਦੇਖੋਗੇ ਐਂਡ ਤੁਹਾਡੀ ਸਪੋਰਟ ਦੀ ਵੀ ਲੋੜ ਹੋਊਗੀ ਕਿ ਸਾਨੂੰ ਫੀਡਬੈਕ ਜ਼ਰੂਰ ਦਿਓ ਕਿ traffic ਜੈਮ ਜਾਂ ਕੰਜੈਸ਼ਨ ਜਿਹੜੇ ਹੈ, ਉਹਦੇ 'ਚ ਫਰਕ ਪਿਆ ਹੈ। ਮੈਂ ਸਮਝਦਾ ਹਾਂ ਇਸ ਉਪਰਾਲੇ ਨਾਲ ਪੰਜਾਹ ਤੋਂ ਸੱਠ ਪਰਸੈਂਟ ਫਰਕ ਪਊਗਾ, ਐਕਟਿਵ ਹੋਣਗੇ, ਕਿਉਂਕਿ ਛੋਟੇ ਲੈਵਲ ਤੇ ਜਦ ਜ਼ਿੰਮੇਵਾਰੀ ਜਾਂਦੀ ਹੈ ਤੇ ਉਹ ਜ਼ਿਆਦਾ ਵੱਧ ਚੜ੍ਹ ਕਰ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਉਹ ਐਕਸੈਪਟ ਕਰਦਾ ਹੈ।
ਸਰ, ਕੋਈ ਸਪੈਸ਼ਲ ਹੈਲਪਲਾਈਨ ਨੰਬਰ ਵੀ ਵਾਸਤੇ ਬਣਾਇਆ ਗਿਆ ਕੁਝ?
ਇੱਕ ਇੱਕ ਦੋ ਹੈਲਪਲਾਈਨ ਨੰਬਰ ਹੈ ਜੀ।
ਸਰ, traffic ਤੋਂ ਇਲਾਵਾ ਬਾਕੀ ਕ੍ਰਾਈਮਸ ਨੂੰ ਵੀ ਇਹ ਡੀਲ ਕਰਨਗੇ?
ਠੀਕ ਹੈ। ਹਾਂ।
ਨਹੀਂ, ਬਾਕੀ ਕ੍ਰਾਈਮਸ ਨੂੰ ਡੀਲ ਨਹੀਂ ਕਰਨਗੇ, but they would act like a deterrent ਜਦ ਇਨ- ਇਹਨਾਂ ਦੀ ਇਹ this is over and above the P C R. P C R ਤਾਂ ਚੱਲ ਹੀ ਰਹੀ ਹੈ, ਉਸ ਦੇ over and above zones increase ਕਰਤੇ, ਜ਼ੋਨ ਇੰਚਾਰਜ ਬਣਾਤੇ। ਇੱਕ ਜ਼ੋਨ ਦੇ ਥੱਲੇ ਪੰਜ ਛੇ ਮੋਟਰਸਾਈਕਲ ਹੋ ਗਏ, ਤਿੰਨ ਚਾਰ ਫੋਰ ਵੀਲਰ ਹੋ ਗਏ, ਤਾਂ ਸੁਪਰਵਿਜ਼ਨ ਆਸਾਨ ਹੁੰਦੀ। ਠੀਕ ਹੈ ਜੀ। ਅ, ਮੰਨ ਲਓ ਇੱਕ ਜਗ੍ਹਾ ਪੀਸੀਆਰ ਖੜੀ ਹੈ, ਵਿਹਲੀ ਖੜੀ ਹੈ, ਜ਼ੋਨ ਇੰਚਾਰਜ ਨੂੰ ਪਤਾ ਹੈ ਕਿ ਉੱਥੇ traffic ਜਾਮ ਲੱਗਿਆ ਹੋਇਆ ਹੈ, it is his or her responsibility ਉਹ ਪੀਸੀਆਰ ਨੂੰ ਉੱਥੇ ਬੁਲਾ ਲੇ ਕਿ ਹੁਣ ਇੱਥੇ ਦੋ ਘੰਟੇ ਤੁਸੀਂ ਇੱਥੇ ਡਿਊਟੀ ਕਰੋ। ਇਹ ਡੀਸੈਂਟਰਲਾਈਜ਼ ਕੀਤਾ।
ਸਰ, ਇੱਕ ਸੌ ਬਾਰਾਂ ਤੇ traffic ਸੰਬੰਧੀ ਵੀ
ਤੇ ਚੌਵੀ ਆਵਰਸ ਚੌਵੀ ਆਵਰ ਪੈਟਰੋਲਿੰਗ ਹੋਗੀ?
ਇਹ ਚੌਵੀ ਆਵਰਸ ਹੋ ਗਈ ਜੀ।
ਕੰਪਲੇਂਟ ਕਰ
ਦਿਨ ਦੀ ਸ਼ਿਫਟ ਅਲੱਗ ਹੈ, ਰਾਤ ਦੀ ਸ਼ਿਫਟ ਅਲੱਗ ਹੈ। ਥੋੜੇ ਜਿਹੇ ਮੁਲਾਜ਼ਮਾਂ ਦੀ ਘਾਟ ਹੈ, ਉਹ ਅਗਲੇ ਤਿੰਨ ਚਾਰ ਪੰਜ ਦਿਨਾਂ ਚ ਆਪਾਂ ਪੂਰੀ ਕਰ
ਸਰ, ਅਗਰ ਗੱਲ ਕਰੀਏ ਤਾਂ ਅ, ਨਗਰ ਨਿਗਮ ਦਾ ਵੀ ਸਿਆ- ਸਾਥ ਦਿੱਤਾ ਜਾਏਗਾ, ਕਿਉਂਕਿ ਜਿਹੜੇ ਸਟਰੀਟ ਫੂਡਸ ਨੇ, ਰੇਹੜੀਆਂ ਲੱਗਦੀਆਂ, ਉਹਦੇ ਕਾਰਨ ਵੀ ਜਿਹੜਾ traffic ਜਾਮ ਹੁੰਦਾ ਹੈ।
ਉਹਦੇ ਕਰਕੇ ਬਹੁਤ traffic ਹੁੰਦਾ ਜੀ।
ਮੈਂ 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 ਉਹੀ ਕਹਿ ਰਿਹਾ, ਕੁਝ ਦਿਨ ਦਾ ਦਾ- ਦੋ ਤਿੰਨ ਦਿਨਾਂ ਚ ਆਪਾਂ ਅੱਠ ਰੋਡਸ ਜਿਹੜੀਆਂ ਹੈ, ਇੰਪੋਰਟੈਂਟ ਰੋਡਸ, ਹਾਈ ਕੰਜੈਸ਼ਨ ਰੋਡਸ, ਉਹਨਾਂ ਨੂੰ ਨੋ ਟੋਲਰੈਂਸ ਜ਼ੋਨ ਡਿਕਲੇਅਰ ਕਰਾਂਗੇ।
ਜੀ।
ਉਹ ਵੀ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ। ਉਹਨਾਂ ਨੂੰ ਡੋਮੀਨੇਟ ਕਰਕੇ ਰੱਖेंगे ਨਗਰ ਨਿਗਮ ਦਾ ਸਾਥ ਕਰਕੇ।
ਜਿਹੜੇ ਵੀ ਰੇੜੀਆਂ ਫੜੀਆਂ ਲਗਾਉਂਦੇ, ਉਹ ਵੀ ਗਰੀਬ ਆਦਮੀ ਹੈ, ਉਹਨਾਂ ਨੂੰ ਵੱਖਰੀ ਥਾਂ ਦੇ ਦੇ ਦਿੱਤੀ ਜਾਊਗੀ। ਹਾਂਜੀ।
ਸਰ, traffic ਵਾਸਤੇ ਵੀ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਤੀ ਹੈ।
ਇੱਕ ਸੌ ਬਾਰਾਂ ਨੰਬਰ।
ਸਰ ਜੀ, ਸਕੂਲ ਦੇ ਵਿੱਚ ਜਿਵੇਂ ਛੁੱਟੀ ਦੇ ਟਾਈਮ ਕਾਫੀ ਰਸ਼ ਹੁੰਦਾ ਸੀ।
ਮੈਂ- ਮੈਂ
ਪਾਰਟਿਕੂਲਰ ਸਕੂਲਸ ਨੇ ਜਿੱਥੇ ਬਹੁਤ ਟ੍ਰੈਫਿਕ ਹੁੰਦਾ, ਅੰਡਰਪਾਸ।
ਸੈਕਰਡ ਹਾਰਟ ਸਕੂਲ ਹੈ, ਬੀਸੀਐਮ ਸਕੂਲ ਹੈ, ਮੀ ਡੇਢ ਦੋ ਮੇਜਰ ਸਕੂਲ ਹੈ, ਅੱਜ ਤੱਕ ਕਿਸੇ ਐਕਸ਼ਨ ਲੈਂਦਾ, ਕਿਉਂਕਿ ਅ, ਵੱਡੇ ਅਧਿਕਾਰੀਆਂ ਦੇ ਅ, ਬੱਚੇ ਵੀ ਉੱਥੇ ਪੜ੍ਹਦੇ ਤਾਂ।
ਮੈਂ- ਮੈਂ- ਮੈਂ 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 ਉਹੀ ਕਹਿ ਰਿਹਾ ਨਾ ਜੀ, ਜਦ ਤੁਸੀਂ ਡੀਸੈਂਟਰਲਾਈਜ਼ ਕਰ ਲਓ ਨਾ ਕਿ ਯੂਨੀਫਾਰਮ ਸਰਵਿਸ ਇਹ ਹੁੰਦਾ ਹੈ ਕਿ ਇੱਕ ਵਾਰ ਡਿਊਟੀ ਲੱਗੀ, ਬੰਦਾ ਡਿਊਟੀ ਕਰਦਾ। ਦ ਸੈਂਸਿਟਿਵਿਟੀ ਉਹ ਆ- ਆ- ਨਹੀਂ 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 ਆਉਂਦੀ ਹੈ। ਜਦ ਇਸ ਚੀਜ਼ ਨੂੰ ਆਪਾਂ ਡੀਸੈਂਟਰਲਾਈਜ਼ ਕਰ ਲਈਏ ਨਾ, ਤੇ ਉਹ ਆਪਣੇ ਆਪ ਜ਼ਿੰਮੇਵਾਰੀ ਚੱਕ ਕੇ, ਜ਼ੋਨ ਇੰਚਾਰਜ ਹੋ ਕੇ, ਦੋ ਐਸਐਚਓ ਲਾਏ ਆਪਾਂ, ਜ਼ੋਨ ਇੰਚਾਰਜ ਆਪਣੇ ਆਪ ਜ਼ਿੰਮੇਵਾਰੀ ਚੱਕ ਕੇ ਕਿ ਹਾਂ ਵੀ ਇਸ ਜਗ੍ਹਾ ਤੇ ਜਾਮ ਹੁੰਦਾ ਹੈ, ਮੈਂ ਇੱਥੇ ਜਾ ਕੇ ਖੜ ਜਾਵਾਂ ਜਾਂ ਫਲਾਨੀ ਪੀਸੀਆਰ ਨੂੰ ਮੈਂ ਇੱਥੇ ਖੜਾ ਕਰਾਂ। ਇਸ ਲਈ ਆਪਾਂ
ਸਰ, ਬੈਟਰ ਨਹੀਂ ਹੈਗਾ ਇਹ ਦੋ ਸਕੂਲਾਂ ਦੇ ਮੈਨੇਜਮੈਂਟ ਨਾਲ ਪਰਸਨਲ ਇੱਥੇ ਮੀਟਿੰਗ ਕਰਕੇ ਉਹਨਾਂ ਨੂੰ ਇੰਸਟਰਕਸ਼ਨ ਦਿੱਤੀ ਜਾਵੇ ਤਾਂ ਬੈਟਰ ਰਹੇਗਾ ਸਰ?
ਉਹ ਕਰਨਗੇ। ਦੇਖੋ, ਪਤਾ ਕੀ ਹੈ, it is all step by step process.
better ਆ ਵੀ ਆਪਾਂ ਅਸੀਂ ਆਪਾਂ
ਪਹਿਲਾਂ ਆਪਾਂ ਅੱਜ ਇਹ ਕੀਤਾ ਜੀ, ਇਹਦਾ ਆਪਾਂ ਅਸਰ ਦੇਖਦੇ ਹਾਂ। ਤੁਸੀਂ ਵੀ ਦੇਖਿਓ ਕਿ ਕੋਈ ਫਰਕ ਪਿਆ ਹੈ, ਦਸ, ਪੰਦਰਾਂ, ਵੀਹ, ਪੱਚੀ ਪਰਸੈਂਟ ਸ਼ਹਿਰ 'ਚ ਪੁਲਿਸ ਦੀ ਪ੍ਰੈਜ਼ੈਂਸ ਜਿਹੜੀ ਹੈ ਉਹ ਇਨਕਰੀਜ਼ ਹੋਈ ਹੈ ਕਿ ਨਹੀਂ ਹੋਈ ਹੈ। ਠੀਕ ਹੈ ਜੀ, ਤੇ ਮੇਰੇ ਹਿਸਾਬ ਨਾਲ ਫਰਕ ਪਊਗਾ।
ਸਰ, ਜਿਹੜੇ ਤੁਸੀਂ ਨੋ traffic ਜ਼ੋਨ ਜਿਹੜੇ ਡਿਕਲੇਅਰ ਕਰ ਰਹੇ ਨੇ ਰੋਡਸ, ਉਹ ਕਿਹੜੀ ਕਿਹੜੀ ਰੋਡਸ ਨੇ?
We still have to decide.
Sir, ਕੱਲ ਇੱਕ ਆਰਡਰ ਜਾਰੀ ਕੀਤਾ, ਛਿਆਨਵੇਂ ਜਿਹੜੇ ਤ- ਤਬਾਦਲੇ ਕੀਤੇ ਆ ਮੁਲਾਜ਼ਮਾਂ ਦੇ।
ਉਹ ਜ- ਜ- ਜਿਨ੍ਹਾਂ ਦੀ ਓਵਰਸਟੇ ਸੀਗੀ ਤੇ ਜਿਹੜੇ ਨਾਨ ਪਰਫਾਰਮਰ ਸੀਗੇ, ਉਹਨਾਂ ਦਾ ਉਹ ਕੀਤਾ to bring more efficiency and transparency.
Sir, ਇੱਕ ਐਕਸ਼ਨ ਦੁਬਾਰਾ ਇਹ ਪਾਰਟਿਕੂਲਰ ਜਾਰੀ ਰਹੂਗਾ, ਜਿਹੜੇ ਨਾਨ ਪਰਫਾਰਮੈਂਸ ਅਧਿਕਾਰੀ ਨਹੀਂ F I ਦਰਜ ਨਹੀਂ ਕਰਦੇ ਜਾਂ ਡਿਲੇ ਕਰਦੇ ਆ?
Non- ਦੇਖੋ, ਡਿਲੇ ਹੋ ਗਿਆ, ਨਾਨ ਪਰਫਾਰਮਰਸ ਹੋ ਗਏ, ਨਾਨ ਕੋਰ ਪੁਲਿਸਿੰਗ ਐਕਟੀਵਿਟੀਜ਼ ਜਿਹੜੀ ਹੈ, ਉਹਨਾਂ ਚੋਂ ਆਪਾਂ ਮੁਲਾਜ਼ਮ ਕੱਢ ਕੇ traffic, ਪੀਸੀਆਰ ਤੇ ਥਾਣੇ ਦੇ।
ਖਾਸ ਮੈਂ ਪਹਿਲੀ ਗੱਲ ਚੌਂਕੀਆਂ ਦੇ ਜਿਹੜੇ ਜ਼ਿਆਦਾ ਰੂਰਲ ਏਰੀਆ ਚੌਂਕੀ ਵਗੈਰਾ ਹੈਗੀਆਂ, ਉਹਨਾਂ ਦੇ ਮੁਲਾ
ਸਭ ਹੋਊਗਾ ਜੀ, ਸਭ ਹੋਊਗਾ।
ਸਰ, ਇੱਕ ਨਾ ਅਹ, ਭਾਰਤ ਚੌਂਕ ਦੇ ਵਿੱਚ ਪੀਕ ਆਵਰਸ ਵਿੱਚ traffic ਕੰਜੈਸ਼ਨ ਬਹੁਤ, ਆਉਣ ਵਾਲੇ ਦਿਨਾਂ 'ਚ ਉੱਥੇ ਕੁਝ ਕੀਤਾ ਜਾ
ਮੈਂ ਉਹੀ ਕਹਿ ਰਿਹਾ, ਤਾਂ ਹੀ ਤਾਂ ਇਹ ਇਹ ਕੀਤਾ ਹੈ, ਇਹ ਆਪਣੇ ਆਪ ਕਰਨਗੇ।
ਚੌਂਕ ਨੂੰ ਚੇਂਜ ਕਰਨ ਵਾਸਤੇ ਕੁਝ ਜਾਂ ਉਹਦੇ traffic ਲਾਈਟਸ ਵਾਸਤੇ ਕੁਝ ਇਸ ਤਰ੍ਹਾਂ ਕੋਈ ਹੈ ਪਲਾਨ?
ਇਹ ਮ- ਮੈਂ- ਮੇਰੇ ਧਿਆਨ ਚ ਨਹੀਂ ਹੈ, ਤੁਸੀਂ ਮੈਨੂੰ ਅ, ਅ, ਵੱਖਰੇ ਤੌਰ ਤੇ ਦੱਸ ਦਿਓ। I'll get
sir, peak hours ਦੇ ਮਾਰਨਿੰਗ ਔਰ ਸ਼ਾਮ ਨੂੰ ਤੇ ਦੋ ਤੋਂ ਤਿੰਨ ਘੰਟੇ ਟ੍ਰੈਫਿਕ ਡੇਲੀ ਜਾਮ ਰਹਿੰਦਾ ਜੀ।
ਕਿੱਥੇ?
ਸਰ, ਭਾਰਤ ਚੌਂਕ, ਪੂਰਾ ਚੌਂਕ ਜਿਹੜਾ ਪੂਰਾ ਜਾਮ ਹੁੰਦਾ ਜੀ।
ਭਾਰਤ ਚੌਂਕ ਦੇ
ਓਕੇ।
ਦੋ ਤੋਂ ਤਿੰਨ ਘੰਟੇ ਡੇਲੀ ਜਾਮ।
ਭਰਤ ਨਗਰ।
ਹਾਂਜੀ।
We'll permanently post somebody. ਔਰ ਹੋਰ ਦੱਸੋ। Thank you.
Thank you.
Thank you.